ਸੋ ਅੱਜ ਗੱਲ ਕਰਦੇ ਆਂ ਆਪੇ ਬਣੇ ਕਈ ਖਾਮ ਖਾ ਪੰਜਾਬ ਦੇ ਪੱਤਰਕਾਰਾਂ ਦੀ। ਹੁਣ ਸਾਰਿਆਂ ਨੇ ਕੱਲ ਤੁਸੀਂ ਦੇਖ ਹੀ ਲਿਆ ਹੋਣਾ ਕਿ ਕਿੱਦਾਂ ਅਮਰੀਕਾ ਤੋਂ ਦੋ ਸੌ ਦੇ ਕਰੀਬ ਜਿਹੜੇ ਮੁੰਡੇ ਡਿਪੋਰਟ ਹੋ ਕੇ ਆਏ ਆ, ਹਨਾ। ਖਾਸ ਕਰ ਉਹਨਾਂ ਦੇ ਵਿੱਚ ਤੀਹ ਨੌਜਵਾਨ ਜਿਹੜੇ ਸੀਗੇ ਪੰਜਾਬ ਤੋਂ ਸੀਗੇ, ਬਾਕੀ ਜਿਹੜੇ ਹੋਰ ਨੌਜਵਾਨ ਸੀਗੇ ਹਰਿਆਣਾ ਤੋਂ ਸੀਗੇ, ਗੁਜਰਾਤ ਤੋਂ ਸੀਗੇ। ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਸਟੇਟ ਦਾ ਬੰਦਾ ਪੱਤਰਕਾਰ ਕਹਿ ਲਈਏ ਕੱਲ ਅੰਮ੍ਰਿਤਸਰ ਏਅਰਪੋਰਟ ਤੇ ਆ ਕੇ ਬੈਠਾ ਹੋਊ, ਜਾਂ ਕਿਸੇ ਹੋਰ ਸਟੇਟ ਦੇ ਵਿੱਚ ਜਿਹੜੇ ਪੱਤਰਕਾਰ ਆ ਉਹਨਾਂ ਨੇ ਸਵੇਰ ਦਾ ਚਾਹ ਨਾ ਪੀਤਾ ਹੋਵੇ, ਪਾਣੀ ਨਾ ਪੀਤਾ ਹੋਵੇ, ਕਿ ਇੰਨੀ ਕਵਰੇਜ ਕੀਤੀ ਹੋਵੇ। ਜਿਹੜੇ ਮੁੰਡੇ ਡਿਪੋਰਟ ਹੋ ਕੇ ਆਏ ਆ ਉਹਨਾਂ ਦੇ ਘਰਾਂ ਤੱਕ ਪਹੁੰਚ ਗਏ ਹੁਣ ਹੋਰ ਸਟੇਟ ਦੇ, ਪਰ ਪੰਜਾਬ ਦੇ ਆਪੇ ਬਣੇ ਬਹੁਤਾਤ ਮਾਤਰਾ ਦੇ ਵਿੱਚ ਪੱਤਰਕਾਰਾਂ ਦੀ ਗੱਲਬਾਤ ਕਰਦੇ ਆ। ਕੱਲ ਦਾ ਤੁਸੀਂ ਦੇਖੋਗੇ ਸਵੇਰ ਦੇ ਇਹ ਪੱਤਰਕਾਰ ਅੰਮ੍ਰਿਤਸਰ ਏਅਰਪੋਰਟ ਹਵਾਈ ਅੱਡੇ ਤੇ ਬੈਠੇ ਆ। ਹੋਰ ਪੰਜਾਬ ਦਾ ਕੋਈ ਵੀ ਮੁੱਦਾ, ਸਭ ਮੁੱਦੇ ਭੁੱਲ ਗਏ ਪੱਤਰਕਾਰ। ਸਿਰਫ ਤੇ ਸਿਰਫ ਇਹਨਾਂ ਨੂੰ ਦੋ ਢਾਈ ਸੌ ਜਿਹੜਾ ਬੰਦਾ ਮੁੰਡਾ ਅਮਰੀਕਾ ਤੋਂ ਡਿਪੋਰਟ ਹੋ ਕੇ ਆਇਆ ਉਹੀ ਦਿਖਿਆ। ਦੋ ਤਿੰਨ ਚੈਨਲ ਵਾਲਿਆਂ ਦੀ ਗੱਲ ਕਰੀਏ, ਮੈਂ ਵੀਡੀਓ ਵੀ ਸ਼ੇਅਰ ਕਰ ਰਿਹਾ ਵਾਂ, ਜਿਨ੍ਹਾਂ ਦੇ ਵਿੱਚ ਇੱਕ ਨਿਊਜ਼ ਅਠਾਰਾਂ ਵਾਲਾ ਵਾ ਤੇ ਆ ਡੇਲੀ ਪੋਸਟ ਵਾਲਾ ਮੁੰਡਾ। ਇਹਨਾਂ ਨੇ ਇੰਨੀ ਖਿੱਲੀ ਉਡਾਈ ਸਵੇਰ ਤੋਂ ਇਹ ਬੰਦੇ, ਇਹਨਾਂ ਦੇ ਚੈਨਲ ਤੇ ਤੁਸੀਂ ਜਾ ਕੇ ਦੇਖ ਲਿਓ, ਕੋਈ ਹੋਰ ਪੰਜਾਬ ਦਾ ਸਮਾਜਿਕ ਮੁੱਦਾ ਨਹੀਂ ਇਹਨਾਂ ਨੇ ਛੇੜਿਆ। ਸਿਰਫ ਤੇ ਸਿਰਫ ਏਅਰਪੋਰਟ ਵਾਲੀਆਂ ਵੀਡੀਓ, ਇਹੋ ਜਿਹੀਆਂ ਇਹੋ ਜਿਹੀਆਂ ਕੈਪਸ਼ਨਾਂ ਲਾ ਕੇ ਭੜਕਾਊ ਕਿ ਡੌਂਕੀ ਤੋਂ ਅਮਰੀਕਾ, ਰਿਪੋਰਟ ਡੌਂਕੀ, ਇਹੋ ਜਿਹੀਆਂ। ਤੇ ਉਹਨਾਂ ਮੁੰਡਿਆਂ ਦੋ ਢਾਈ ਸੌ ਜਿਹੜੇ ਪੰਜਾਬ ਦੇ ਸੀਗੇ, ਇਹਨਾਂ ਨੇ ਉਹਨਾਂ ਦੀ ਉਮਰ ਤੱਕ, ਸ਼ਹਿਰ ਤੱਕ, ਉਹਨਾਂ ਦਾ ਨਾਂ ਤੱਕ, ਕਿੱਥੋਂ ਕਿਹੜੇ ਪਿੰਡ ਤੋਂ ਬਿਲੋਂਗ ਕਰਦਾ, ਸਭ ਨਸ਼ਰ ਹਰ ਕਰਤਾ ਸਿਰਫ ਤੇ ਸਿਰਫ ਚੌਵੀ ਘੰਟਿਆਂ ਦੇ ਵਿੱਚ। ਬਹੁਤ ਵਧੀਆ ਇਹਨਾਂ ਦਾ ਕੰਮ ਇਹ ਕਰ ਰਹੇ ਆ ਬੰਦੇ। ਚੌਵੀ ਘੰਟਿਆਂ ਦੇ ਵਿੱਚ ਸਾਰਾ ਕੁਝ ਉਹਨਾਂ ਦੀ ਡਿਟੇਲ, ਬਾਇਓ ਡਾਟਾ, ਜਿਹੜੇ ਮੁੰਡੇ ਉੱਥੋਂ ਭੇਜੇ ਗਏ ਆ ਵਾਪਸ, ਉਹਨਾਂ ਦਾ ਕੱਢਤਾ। ਖਾਸ ਕਰ ਡੇਲੀ ਨਿਊਜ਼ ਨਿਊਜ਼ ਅਠਾਰਾਂ ਵਾਲੇ ਤੇ ਇੱਕ ਆਪਣਾ ਡੇਲੀ ਪੋਸਟ ਵਾਲੇ ਬੰਦੇ। ਕਾਸ਼ ਇਹਨਾਂ ਪੱਤਰਕਾਰਾਂ ਨੇ ਆਪਣੀ ਡਿਊਟੀ ਸੰਭਾਲੀ ਹੁੰਦੀ, ਪੰਜਾਬ ਦੇ ਵਿੱਚ ਹਜ਼ਾਰਾਂ ਮੁੰਡਾ ਜਿਹੜਾ ਨਸ਼ੇ ਨਾਲ ਮਰਦਾ ਵਾ, ਜੇ ਕਿਤੇ ਇਹਨਾਂ ਨੇ ਉਹਦੇ ਤੇ ਲਾਈਵ ਕੀਤਾ ਹੁੰਦਾ, ਉਹਦੇ ਤੇ ਡਿਬੇਟ ਕੀਤੀ ਹੁੰਦੀ, ਉਹਦੀ ਰਿਪੋਰਟ ਤਿਆਰ ਕੀਤੀ ਹੁੰਦੀ ਕਿ ਕਿਹੜੇ ਮੁੰਡੇ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ, ਕਿੰਨੀ ਉਮਰ ਦਾ, ਕਿਹੜਾ ਕਿਹੜਾ ਨਸ਼ਾ ਲੈ ਕੇ ਮੁੰਡਾ ਮਰਿਆ, ਉਹਦੇ ਤੇ ਰਿਪੋਰਟ ਤਿਆਰ ਕੀਤੀ ਹੁੰਦੀ, ਉਹਦੇ ਤੇ ਲਾਈਵ ਹੋਏ ਹੁੰਦੇ, ਤਾਂ ਅੱਜ ਪੰਜਾਬ ਦੀ ਦਸ਼ਾ ਹੋਰ ਹੁੰਦੀ। ਜਾਂ ਕਿਹੜਾ ਮੈਡੀਕਲ ਵਾਲਾ ਕਿਹੜਾ ਨਸ਼ਾ ਵੇਚਦਾ, ਇਹਦੇ ਤੇ ਰਿਪੋਰਟ ਤਿਆਰ ਕੀਤੀ ਹੁੰਦੀ, ਨਾ ਕਿ ਜਿਹੜਾ ਤੀਹ ਮੁੰਡੇ ਸਿਰਫ ਤੇ ਸਿਰਫ ਪੰਜਾਬ ਦੇ ਆਏ ਆ ਉਹਨਾਂ ਦੀ ਰਿਪੋਰਟ ਦਿੱਤੀ ਹੁੰਦੀ, ਉਹਨਾਂ ਦਾ ਨਾਮ, ਸਿਟੀ, ਸਾਰਾ ਕੁਝ ਇਹਨਾਂ ਨੇ ਜੱਗ ਜ਼ਾਹਰ ਕਰ ਦਿੱਤਾ। ਸੋ ਪੰਜਾਬ ਦਾ ਮਾਹੌਲ ਪਤਾ ਹੀ ਆ ਕਿ ਜਦੋਂ ਕੋਈ ਬੰਦਾ ਇਦਾਂ ਆਉਂਦਾ ਤਾਂ ਲੋਕਾਂ ਦੇ ਤਾਨੇ ਹੀ ਨਹੀਂ ਉਹਨੂੰ ਜਿਉਣ ਦਿੰਦੇ, ਤੇ ਇਹਨਾਂ ਬੰਦਿਆਂ ਨੇ ਉਹਨਾਂ ਦਾ ਸਾਰਾ ਜਿਹੜਾ ਕੱਠਾ ਚਿੱਠਾ ਸੋਸ਼ਲ ਮੀਡੀਆ ਤੇ ਹਸਰ ਨਸਰ ਕਰ ਦਿੱਤਾ। ਸੋ ਕਾਸ਼ ਇਹ ਪੱਤਰਕਾਰ ਵੀਰ ਪੰਜਾਬ ਦੇ ਵਿੱਚ ਮੈਡੀਕਲ ਤੇ ਵਿਕ ਰਿਹਾ ਨਸ਼ਾ, ਕਿਹੜੇ ਕਿਹੜੇ ਕੈਪਸੂਲ ਕਿਹੜੇ ਮੈਡੀਕਲ ਤੇ ਵਿਕਦੇ ਆ, ਸਭ ਪਤਾ ਇਹਨਾਂ ਨੂੰ, ਤੇ ਉਹਦੀ ਰਿਪੋਰਟ ਤਿਆਰ ਕੀਤੀ ਹੁੰਦੀ, ਨਾ ਕਿ ਸਿਰਫ ਇਹਨਾਂ ਮੁੰਡਿਆਂ ਦੀ। ਸੋ ਪੰਜਾਬ ਦੇ ਮੈਨੂੰ ਲੱਗਦਾ ਚਾਰ ਪੰਜ ਇੱਕ ਪੱਤਰਕਾਰ ਹੀ ਆ ਜਿਹੜੇ ਸਮਾਜਿਕ ਮੁੱਦਿਆਂ ਦੀ ਗੱਲ ਕਰਦੇ ਆ। ਮਿੰਟੂ ਗੁਰੂਸਰੀਆ ਹੋ ਗਿਆ, ਇੱਕ ਆਪਣਾ ਜਗਦੀਪ ਥਲੀ ਆ, ਇੱਕ ਰਤਨ ਆ, ਦੋ ਚਾਰ ਹੋਰ ਲਾ ਲਓ ਬੰਦੇ ਜਿਹੜੇ ਹਨਾ ਇਹਦੇ ਤੇ ਸਮਾਜਿਕ ਮੁੱਦਿਆਂ ਤੇ ਗੱਲ ਕਰਦੇ ਆ। ਸ਼ਾਇਦ ਹੀ ਉਹਨਾਂ ਨੇ ਕੱਲ ਕਿਸੇ ਜਿਹੜੇ ਮੁੰਡੇ ਆਏ ਆ ਡਿਪੋਰਟ ਹੋ ਕੇ ਉਹਨਾਂ ਦੇ ਘਰਾਂ ਤੱਕ ਪਹੁੰਚ ਕੀਤੀ ਹੋਵੇ, ਉਹਨਾਂ ਦੇ ਮਾਪਿਆਂ ਦੁਖੀਆਂ ਨੂੰ ਉਹਨਾਂ ਦੇ ਮੂੰਹ 'ਚ ਮੈਕ ਥੁੱਕਦਿਆਂ ਹੋਵੇ। ਇੱਕ ਵੀਡੀਓ ਸ਼ੇਅਰ ਕਰ ਰਿਹਾ, ਇਹ ਬਾਪੂ ਕਿੰਨਾ ਦੁਖੀ ਹੋ ਕੇ ਕਹਿ ਰਿਹਾ, ਇਹਨਾਂ ਨੂੰ ਧੱਕੇ ਮਾਰਿਆ, ਉਹਦੇ ਮੂੰਹ 'ਚ ਮੈਕ ਠੋਕੀ ਜਾਂਦਾ। ਮੈਨੂੰ ਨਹੀਂ ਲੱਗਦਾ ਇੱਕ ਦੋ ਹੋਣੇ ਆ, ਚਾਲੀ ਪੰਜਾਹ ਜਾਣੇ ਹੋਣੇ।
ਜੇ ਤੁਸੀਂ ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ।
ਇਹ ਬੱਗ ਹੈ, ਬੱਗ ਪੱਤਰਕਾਰਾਂ ਦਾ, ਖਾਸ ਕਰ ਜਿਹੜੇ ਇਹ ਕੰਮ ਕਰਦੇ ਆ।
ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਆਪਦੀ ਇਹਨਾਂ ਨੇ ਹਰ ਜਸਪਾਲ ਸਿੰਘ ਹੇਰਾ ਵਰਗੇ ਪੱਤਰਕਾਰ ਸੀਗੇ ਜਿਹੜੇ ਬੰਦਿਆਂ ਨੇ ਗੱਲ ਕੀਤੀ ਸੀਗੀ, ਕੌਮ ਦੀ ਗੱਲ ਕੀਤੀ ਸੀਗੀ, ਨੌਜਵਾਨਾਂ ਦੇ ਹੱਕਾਂ ਦੀ ਗੱਲ ਕੀਤੀ ਸੀਗੀ, ਸਮਾਜਿਕ ਮੁੱਦਿਆਂ ਦੀ ਗੱਲ ਕੀਤੀ ਸੀ, ਪਰ ਅੱਜ ਦੀ ਇਹ ਪੱਤਰਕਾਰੀ ਨਹੀਂ।
ਫ੍ਰੀ ਕਿਵੇਂ ਫ੍ਰੀ ਕਿਵੇਂ ਟੰਕੀ ਲੱਗ ਗਈ? ਆਈ ਨਹੀਂ ਆਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ। ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਹੋਰ ਇੱਕ ਨਵਾਂ ਟ੍ਰੈਂਡ ਚੱਲਿਆ ਵਾ ਪੌਡਕਾਸਟਾਂ। ਪੰਜਾਬ ਦੇ ਨਾਮੀ ਪੱਤਰਕਾਰ ਹੋਰ ਸਾਰੇ ਮੁੱਦੇ ਛੱਡ ਕੇ ਸਿਰਫ ਤੇ ਸਿਰਫ ਪੌਡਕਾਸਟਾਂ ਲੈ ਕੇ ਬਹਿ ਗਏ। ਅੱਛਾ, ਪੌਡਕਾਸਟਾਂ ਦੇ ਵਿੱਚ ਲੈ ਕੇ ਕਿਹਨਾਂ ਬੰਦਿਆਂ ਨੂੰ ਬਹਿੰਦੇ ਆ? ਜਿਹੜੇ ਕੰਟਰੋਵਰਸੀ ਪੈਦਾ ਕਰਦੇ ਆ, ਖਾਸ ਕਰ ਸਮਾਜ ਦੇ ਵਿੱਚ ਪੈਦਾ ਕਰਦੇ ਆ, ਖਾਸ ਕਰ ਕੌਮ ਦੇ ਵਿੱਚ ਪੈਦਾ ਕਰਦੇ ਆ। ਹਰਨਾਮ ਸਿੰਘ ਧੁੰਮਾ ਕੁੰਭ ਦੇ ਮੇਲੇ ਵਿੱਚ ਗਿਆ ਤੇ ਉੱਥੇ ਉਹਨੇ ਤੇ ਹੋਰ ਇੱਕ ਪੱਤਰਕਾਰ ਨੇ ਉਹਨੂੰ ਉਹਦੇ ਸਪੋਰਟਰ ਨੂੰ ਪੌਡਕਾਸਟ ਦੇ ਵਿੱਚ ਲਿਆਂਦਾ ਤੇ ਉਹ ਬੰਦਾ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਕਰ ਰਿਹਾ ਸਿਰਫ ਤੇ ਸਿਰਫ ਵਿਊਆਂ ਵਾਸਤੇ। ਉਹਦਾ ਸਪੋਰਟਰ ਹੈ, ਉਹਦੀ ਹੀ ਗੱਲ ਕਰੂਗਾ ਉਹ ਬੰਦਾ। ਤੁਸੀਂ ਕੌਮ ਦੇ ਵਿੱਚ ਫੁੱਟ ਪਾਉਂਦੇ ਹੋ। ਉਹ ਬੰਦਾ ਕਹਿੰਦਾ ਕਿ ਹਰਨਾਮ ਸਿੰਘ ਧੁੰਮਾ ਫਿਰ ਕੀ ਹੋ ਗਿਆ ਜੇ ਉੱਥੇ ਚਲੇ ਗਿਆ ਕੁੰਭ ਦੇ ਮੇਲੇ ਵਿੱਚ, ਇਸ਼ਨਾਨ ਕਰਿਆ ਹੈ। ਗੁਰੂ ਰਾਮਦਾਸ ਪਾਤਸ਼ਾਹ ਵੀ ਤਾਂ ਕੁਰੂਕਸ਼ੇਤਰ ਗਏ ਸੀ। ਇੱਥੇ ਗੱਲ ਨਾ ਛੱਡਿਆ ਕਰੋ, ਗਾਂਹ ਦੀ ਦੱਸਿਆ ਕਰੋ। ਮੰਨਦੇ ਹਾਂ ਆਪਾਂ ਗੁਰੂ ਰਾਮਦਾਸ ਪਾਤਸ਼ਾਹ ਕੁਰੂਕਸ਼ੇਤਰ ਗਏ ਹਾਂ, ਇਸ਼ਨਾਨ ਕਰਨ ਗਏ ਹੋਣਗੇ। ਗੁਰੂ ਨਾਨਕ ਦੇਵ ਜੀ ਦੀ ਆਪਾਂ ਐਗਜ਼ਾਮਪਲ ਲਈਏ, ਉਹਨਾਂ ਨੇ ਵੀ ਉਦਾਸੀਆਂ ਕੀਤੀਆਂ, ਮੱਕਾ ਮਦੀਨਾ ਸਾਰੀ ਜਗ੍ਹਾ ਗਏ ਆ, ਪਰ ਕਦੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਵਾਲਾ ਰੂਪ ਧਾਰਨ ਕੀਤਾ? ਸਗਾਂ ਦੀ ਆਪਣਾ ਜਿਹੜਾ ਜਾਮਾ ਸੀ, ਆਪਣੀਆਂ ਸਿੱਖਿਆਵਾਂ ਸੀ, ਉਹਨਾਂ ਨੂੰ ਦਿੱਤੀਆਂ, ਉਹਨਾਂ ਨੇ ਗ੍ਰਹਿਣ ਕੀਤੀਆਂ, ਉਹਨਾਂ ਦਾ ਮਨ ਤਨ ਸਭ ਬਦਲ ਕੇ ਆਏ। ਗੁਰੂ ਨਾਨਕ ਦੇਵ ਨੇ ਕਦੇ ਨਹੀਂ ਉਹਨਾਂ ਵਾਲਾ ਜਾਮਾ ਪਹਿਨਿਆ ਸੀ, ਦਿਖਾ ਦਿਓ। ਗੱਲ ਕਰੀਏ ਗੁਰੂ ਹਰਗੋਬਿੰਦ ਪਾਤਸ਼ਾਹ ਦੀ, ਜਹਾਂਗੀਰ ਨੇ ਕੈਦ ਵਿੱਚ ਰੱਖਿਆ, ਉੱਥੇ ਵੀ ਉਹਨਾਂ ਦਾ ਸਵੀਕਾਰ ਨਹੀਂ ਕੀਤਾ ਉਹਨਾਂ ਨੇ, ਸਗਾਂ ਦੀ ਬਵੰਜਾ ਕੈਦੀ, ਬਵੰਜਾ ਰਾਜੇ ਜਿਹੜੇ ਸੀਗੇ ਉਹਨਾਂ ਨੂੰ ਰਿਹਾ ਕਰਾ ਕੇ ਲੈ ਕੇ ਆਏ ਸੀ। ਸੋ ਪੌਡਕਾਸਟਾਂ ਵਾਲੇ ਵੀਰੋ, ਆਪਣਾ ਜੇ ਤੁਸੀਂ ਕਰਦੇ ਹੋ ਤਾਂ ਆਪਣਾ ਫਰਜ਼ ਪਛਾਣੋ, ਇਹਨਾਂ ਦੇ ਨਾਲ ਨਾਲ ਸਮਾਜ ਦੇ ਮੁੱਦਿਆਂ ਦੀ ਗੱਲ ਵੀ ਕਰਿਆ ਕਰੋ ਜਿਹੜੇ ਪੰਜਾਬ ਨੂੰ ਘੁਣ ਵਾਂਗ ਚੁੰਬੜੇ ਹੋਏ ਆ। ਸਿਰਫ ਤੇ ਸਿਰਫ ਕੰਟਰੋਵਰਸੀ ਨਾ ਯਾਰ ਪੈਦਾ ਕਰਿਆ ਕਰੋ, ਹਨਾ। ਇਹੋ ਜਿਹੇ ਗਿਣਵੇਂ ਚੁਣਵੇਂ ਜਿਨ੍ਹਾਂ ਨੂੰ ਗਲੀ ਦਾ ਕੁੱਤਾ ਨਹੀਂ ਪੁੱਛਦਾ, ਤੁਸੀਂ ਉਹਨਾਂ ਨੂੰ ਪੌਡਕਾਸਟਾਂ ਤੇ ਲੈ ਕੇ ਬਹਿ ਜਾਂਦੇ ਹੋ।
ਤੇ ਉਦਾਂ ਦੇ ਲੋਕ ਆ, ਉਦਾਂ ਦੇ ਆਪਾਂ ਵਾਂ ਜਿਹੜੇ ਸਿਰਫ ਤੇ ਸਿਰਫ ਉਹਨਾਂ ਦੀਆਂ ਗੱਲਾਂ ਸੁਣਦੇ ਆ। ਹੈਗੇ ਆ ਪੰਜਾਬ ਦੇ ਨਾਮੀ ਪੱਤਰਕਾਰ ਸੀਗੇ, ਹੁਣ ਜਿਹੜੇ ਪੌਡਕਾਸਟਾਂ ਵੱਲ ਨੂੰ ਹੋ ਤੁਰੇ ਆ, ਹੋਰ ਕੋਈ ਲੈਣਾ ਦੇਣਾ ਨਹੀਂ ਉਹਨਾਂ ਨੂੰ, ਹਨਾ। ਤੇ ਜਰੂਰ ਦੱਸਿਓ ਕਿ ਪੰਜਾਬ ਦੀ, ਜਰੂਰ ਦੱਸਿਓ ਸੌਰੀ, ਇੰਡੀਆ ਦੀ ਕਿਸੇ ਹੋਰ ਸਟੇਟ, ਗੁਜਰਾਤ, ਹਰਿਆਣਾ, ਕਿਸੇ ਹੋਰ ਸਟੇਟ ਦੇ ਪੱਤਰਕਾਰਾਂ ਦਾ ਇਹ ਹਾਲ ਹੋਵੇ ਕਿ ਕੱਲ੍ਹ ਜਿਹੜੇ ਮੁੰਡੇ ਉੱਥੋਂ ਡਿਪੋਰਟ ਹੋ ਕੇ ਆਏ ਆ, ਉਹਨਾਂ ਦੇ ਘਰਾਂ ਤੱਕ ਪਹੁੰਚ ਕੀਤੀ ਹੋਵੇ, ਉਹਨਾਂ ਦੇ ਮਾਪਿਆਂ ਨੂੰ ਪਰੇਸ਼ਾਨ ਕੀਤਾ ਹੋਵੇ, ਅੱਧੀ ਅੱਧੀ ਰਾਤ ਤੱਕ ਉਹਨਾਂ ਦੇ ਘਰੇ ਬੈਠੇ ਰਹੇ ਹੋਣ। ਮੈਨੂੰ ਨਹੀਂ ਲੱਗਦਾ, ਪਰ ਪੰਜਾਬ ਦੇ ਵਿੱਚ ਖੂਨ ਬੁਲੰਦ ਵਾਲੇ, ਖੂਨ ਖੌਲਣ ਵਾਲੇ ਇਹ ਪੱਤਰਕਾਰ, ਜਿਨ੍ਹਾਂ ਦਾ ਰਾਤ ਨੂੰ ਵੀ ਨਹੀਂ ਖੂਨ ਸੌਂਦਾ, ਉਹ ਜਾ ਕੇ ਰਾਤ ਨੂੰ ਕਰਦੇ ਆ, ਆਪਣਾ ਕਿੱਡਾ ਵੱਡਾ ਫਰਜ਼ ਪਛਾਣਦੇ। ਸੋ ਬਹੁਤ ਗਲਤ ਹੋ ਰਿਹਾ, ਇਹਨੂੰ ਨੱਥ ਪਾਉਣੀ ਚਾਹੀਦੀ ਆ। ਇਹ ਵੀ ਇੱਕ ਛੇਵਾਂ ਸੱਤਵਾਂ ਦਰਿਆ ਵਾ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਕੰਟਰੋਵਰਸੀ ਪੈਦਾ ਕਰ ਰਿਹਾ ਵਾ ਤੇ ਇਹੋ ਜਿਹੀਆਂ ਖਬਰਾਂ ਜਿਹੜੀਆਂ ਚਲਾ ਰਿਹਾ, ਇੱਕ ਮੁੱਦਿਆਂ ਤੋਂ ਭਟਕਾ ਰਿਹਾ। ਸੋ ਜੇ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।